ਮੋਹਾਲੀ ਫੇਸ 1 ਵਿਖੇ ਇੱਕ ਹੋਟਲ ਵਿੱਚ ਇੱਕ ਲੜਕੀ ਦੀ ਲਾਸ਼ ਮਿਲਣ ਕਾਰਨ ਇਲਾਕੇ 'ਚ ਪੂਰੀ ਸਨਸਨੀ ਫੈਲ ਗਈ ਹੈ। ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਫੇਸ 1 ਵਿਖੇ ਪਰਲ ਹੋਟਲ ਵਿਖੇ ਇੱਕ ਰਾਤ ਸਮੇਂ ਇੱਕ ਆਦਮੀ ਤੇ ਇੱਕ 5 ਸਾਲ ਦਾ ਬੱਚਾ ਤੇ ਇੱਕ ਔਰਤ ਰਹਿਣ ਲਈ ਆਏ, ਜਿਨ੍ਹਾਂ ਵੱਲੋਂ 2-3 ਦਿਨ ਲਈ ਬੁੱਕ ਕਰਾਇਆ ਗਿਆ ਸੀ। ਜਦੋਂ ਸਵੇਰੇ ਕੋਈ ਕਮਰੇ ਵਿੱਚੋਂ ਬਾਹਰ ਨਹੀਂ ਆਇਆ ਤਾਂ ਪ੍ਰਬੰਧਕਾਂ ਵੱਲੋਂ ਕਮਰਾ ਖੋਲ੍ਹਿਆ ਗਿਆ, ਉੱਥੇ ਲੜਕੀ ਦੀ ਲਾਸ਼ ਪਈ ਮਿਲੀ, ਜਿਸ ਦੇ ਗਲੇ ਉੱਪਰ ਕਈ ਨਿਸ਼ਾਨ ਦੱਸੇ ਜਾ ਰਹੇ ਹਨ। ਮੌਕੇ ਤੇ ਪੁਲਿਸ ਨੇ ਪੁੱਜ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਡੀਐਸਪੀ ਮੋਹਿਤ ਅਗਰਵਾਲ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ। ਮੈਂ ਪੰਜਾਬੀ ਸਟੇਸ਼ਨ ਲਈ ਹਰੀਸ਼ ਬਠਲਾ, ਮੋਹਾਲੀ।
ਇੱਕ ਜਿਹੜਾ ਮਰਡਰ ਦਾ ਮਾਮਲਾ ਸਾਹਮਣੇ ਆਇਆ, ਕੀ ਹੁਣ ਤੱਕ ਦੀ ਕੀ ਇਨਫੋਰਮੇਸ਼ਨ?
ਹਜੇ ਸਾਨੂੰ ਇਨਫੋਰਮੇਸ਼ਨ ਹੀ ਮਿਲੀ ਸੀਗੀ ਜੀ, ਅਸੀਂ ਮੌਕਾ ਚੈੱਕ ਕਰਨ ਹੀ ਆਏ ਹਾਂ। ਇੱਥੇ ਆ ਜਿਹੜਾ ਹੋਟਲ ਹੈ ਪਰਲ ਇਨ, ਇਹਦੇ ਇੱਕ ਰੂਮ ਦੇ ਵਿੱਚ ਇੱਕ ਲੜਕੀ ਦੀ ਡੈੱਡ ਬੋਡੀ ਮਿਲੀ ਹੈ, ਜਿਹਦਾ ਨਾਂ ਜੋ ਸਾਨੂੰ ਕਲੀਅਰ ਹੋਇਆ ਉਹ ਸੁਨੀਤਾ ਹੈ, ਜੋ ਕਿ ਨਵਾਂਸ਼ਹਿਰ ਤੋਂ ਰਹਿਣ ਵਾਲੀ ਹੈ। ਤੇ ਜਿਹਦੇ ਜਿੰਨੀ ਕੁ ਗੱਲ ਕਲੀਅਰ ਹੋਈ ਹੈ, ਉਹ ਉਰੇ ਉਹਦਾ ਲਿਵ ਇਨ ਪਾਰਟਨਰ ਸੀ ਜਾਂ ਆਪਸ 'ਚ ਮੈਰਿਡ ਸੀਗੇ। ਉਹ ਇੱਕ ਬੱਚਾ ਵੀ ਸੀਗਾ ਇਹਨਾਂ ਦੇ ਨਾਲ 3-4 ਸਾਲ ਦਾ, ਤੇ ਉਹ ਇਕੱਠੇ ਰਹਿ ਰਹੇ ਸੀਗੇ, ਇੱਕ ਦੋ ਦਿਨ ਦੇ ਲਈ ਉਰੇ ਆਏ ਹੋਏ ਸੀਗੇ। ਤੇ ਉਹ ਬੰਦਾ ਜਿਹੜਾ ਹੈਗਾ ਮਿਸਿੰਗ ਹੈ ਤੇ ਲੜਕੀ ਹੈ ਜਿਹੜੀ ਉਹਦੀ ਡੈੱਡ ਬੋਡੀ ਹੈ। ਤਾਂ ਬਾਕੀ ਅਸੀਂ ਇਹਦੀ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹਾਂ।
ਕੋਈ ਦਿਖ ਰਿਹਾ ਨਿਸ਼ਾਨ ਕਿ ਡੈਥ ਕਿਵੇਂ ਹੋਈ ਆ ਹਾਲੇ ਤੱਕ?
ਗਲ ਤੇ ਨਿਸ਼ਾਨ ਲੱਗ ਰਹੇ ਨੇ ਜੀ, ਬਾਕੀ ਅਸੀਂ ਫੋਰੈਂਸਿਕ ਐਨਾਲਿਸਿਸ ਸਾਰਾ ਕਰਨ ਲੱਗੇ ਹਾਂ। ਸਾਰਾ ਜਿਹੜਾ ਹੈਗਾ ਉਹ ਕਰਕੇ ਸਾਰੀ ਚੈੱਕ ਕਰਾਂਗੇ।
कितनी की एज है लड़की की?
ਹਜੇ ਕੁਝ ਨਹੀਂ ਆਈਡੀਆ ਜੀ, ਯੰਗ ਏਜ ਹੀ ਹੋਊਗੀ, ਮਤਲਬ ਬਿਲੋ 30 ਹੋਏਗੀ।
ਸਰ, ਇਹਨਾਂ ਨੇ ਆਧਾਰ ਕਾਰਡ ਲਿਆ ਜੀ ਥੋੜਾ?
ਲਿੱਤਾ ਜੀ, ਤਾਂ ਹੀ ਸਾਨੂੰ ਪਤਾ ਲੱਗਿਆ ਮੁੰਡੇ ਬਾਰੇ। ਮੁੰਡੇ ਦਾ ਤਾਂ ਹੀ ਤੁਹਾਨੂੰ ਦੱਸ ਰਿਹਾ ਕਿ ਉਹ ਜਿਹੜਾ ਸੀਗਾ ਇਹਦੇ ਨਾਲ ਆਇਆ ਸੀਗਾ, ਉਹਦੇ ਹਜੇ ਆਇਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਅਸੀਂ ਉਹਨੂੰ ਰਾਉਂਡ ਅਪ ਕਰਨਾ ਹੈ, ਹਜੇ ਸਾਰਾ ਚੈੱਕ ਕਰ ਰਹੇ ਹਾਂ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਆਪਣੇ ਡਾਕੂਮੈਂਟ ਦੇ ਕੇ ਹੀ ਉਰੇ ਰੁਕਿਆ ਹੋਇਆ, ਡਾਕੂਮੈਂਟ ਸਾਨੂੰ ਮਿਲੇ ਨੇ, ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਕਿੰਨੇ ਕੁ ਵਜੇ ਇਹ ਮਰਡਰ ਹੋਇਆ ਹੈ? ਕੁਝ ਪਤਾ ਲੱਗਾ ਹੋਵੇ ਕਿੰਨੇ ਕੁ ਵਜੇ ਤੱਕ?
ਇਹ ਸ਼ਾਇਦ ਰਾਤ ਦੀ ਗੱਲ ਹੈ ਜੀ, ਕਿਉਂਕਿ ਉਹ ਬੰਦਾ ਰਾਤ ਦਾ ਮਿਸਿੰਗ ਹੈ ਉਰੋਂ। ਤੇ ਉਸ ਤੋਂ ਬਾਅਦ ਜਿਹੜਾ ਸਵੇਰ ਇਹਦਾ ਇਹਨਾਂ ਨੇ ਜਦੋਂ ਚੈੱਕ ਚੁੱਕ ਕੀਤਾ, ਕੋਈ ਨਹੀਂ ਰੂਮ ਚੋਂ ਬਾਹਰ ਆਇਆ, ਤਾਂ ਇਹਨਾਂ ਨੇ ਸਾਨੂੰ ਹੋਟਲ ਨੇ ਇਨਫੋਰਮ ਕੀਤਾ। ਤਾਂ ਉਹ ਉਸ ਤੋਂ ਬਾਅਦ ਜਿਹੜਾ ਹੈਗਾ ਹਜੇ ਬਾਕੀ ਸਾਰਾ ਚੈੱਕ ਕਰਕੇ ਤੁਹਾਨੂੰ ਦੱਸਾਂਗੇ।